ਅੱਜ ਭਗਵਾਨ ਵਾਲਮੀਕੀ ਦੇ ਪ੍ਰਗਟ ਦਿਵਸ ਦੀਆਂ ਸਮੁੱਚੀ ਕੌਮ ਨੂੰ ਲੱਖ ਲੱਖ ਮੁਬਾਰਕਾਂ। ਅੱਜ ਸਾਡੇ ਸ਼ਹਿਰ ਦੇ ਰੀੜ੍ਹ ਦੀ ਹੱਡੀ ਸਫਾਈ ਸੇਵਕ ਜੋ ਸਾਡੇ ਹਨ, ਸਾਡੇ ਸਾਥੀ ਹਨ, ਉਹਨਾਂ ਨੇ ਅੱਜ ਬਹੁਤ ਹੀ ਰਲ ਮਿਲ ਕੇ ਇੱਥੇ ਚੌਂਕ ਵਿੱਚ ਲੰਗਰ ਦੀ ਵਿਵਸਥਾ ਕੀਤੀ ਹੈ, ਚਾਹ ਪਕੌੜਿਆਂ ਦੀ ਵਿਵਸਥਾ ਕੀਤੀ ਹੈ। ਵਾਹਿਗੁਰੂ ਭਗਵਾਨ ਵਾਲਮੀਕੀ ਜੀ ਇਹਨਾਂ ਦੀ ਕਿਰਤ ਕਮਾਈ 'ਚ ਵਾਧਾ ਕਰੇ, ਇਹਨਾਂ ਨੂੰ ਤਰੱਕੀਆਂ ਬਖਸ਼ੇ, ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ। ਅੱਜ ਤਕਰੀਬਨ ਢਾਈ ਤਿੰਨ ਵਜੇ ਵਿਸ਼ਾਲ ਭਗਵਾਨ ਵਾਲਮੀਕੀ ਦੀ ਸ਼ੋਭਾ ਯਾਤਰਾ ਜੋ ਹੈ ਰਾਮਗੜੀਆ ਮਹੱਲੇ ਤੋਂ ਨ- ਅਹ ਆ ਰਹੀ ਹੈ। ਸੋ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇਸ ਵਿੱਚ ਵੱਧ ਚੜ੍ਹ ਕੇ ਆਪਾਂ ਭਾਗ ਲਈਏ ਔਰ ਆਪਣੇ ਜੀਵਨ ਨੂੰ ਸਫਲਾ ਬਣਾਈਏ। ਕੱਲ੍ਹ ਨੂੰ ਸੱਤ ਤਰੀਕ ਨੂੰ ਭਗਵਾਨ ਵਾਲਮੀਕੀ ਦਾ ਜਨਮ ਦਿਨ ਬੜੀ ਹੀ ਧੂਮਧਾਮ ਦੇ ਨਾਲ ਪ੍ਰਗਟ ਦਿਵਸ ਮਨਾਇਆ ਜਾ ਰਿਹਾ ਹੈ। ਉਸ ਵਿੱਚ ਵੀ ਆਪਣੀ ਸ਼ਮੂਲੀਅਤ ਪਾਓ ਔਰ ਪ੍ਰਭੂ ਦੇ ਗੁ- ਅਹ ਗੁਣ ਗਾਈਏ ਔਰ ਆਪਣੇ ਜੀਵਨ ਨੂੰ ਸਫਲਾ ਕਰਾਈਏ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਭਗਵਾਨ ਵਾਲਮੀਕੀ ਦੇ ਪ੍ਰਗਟ ਦਿਵਸ ਦੀਆਂ ਸਮੁੱਚੀ ਕੌਮ ਨੂੰ ਲੱਖ ਲੱਖ ਮੁਬਾਰਕਾਂ। ਅੱਜ ਸਾਡੇ ਸ਼ਹਿਰ ਦੇ ਰੀੜ੍ਹ ਦੀ ਹੱਡੀ ਸਫਾਈ ਸੇਵਕ ਜੋ ਸਾਡੇ ਹਨ, ਸਾਡੇ ਸਾਥੀ ਹਨ, ਉਹਨਾਂ ਨੇ ਅੱਜ ਬਹੁਤ ਹੀ ਰਲ ਮਿਲ ਕੇ ਇੱਥੇ ਚੌਂਕ ਵਿੱਚ ਲੰਗਰ ਦੀ ਵਿਵਸਥਾ ਕੀਤੀ ਹੈ, ਚਾਹ ਪਕੌੜਿਆਂ ਦੀ ਵਿਵਸਥਾ ਕੀਤੀ ਹੈ। ਵਾਹਿਗੁਰੂ ਭਗਵਾਨ ਵਾਲਮੀਕੀ ਜੀ ਇਹਨਾਂ ਦੀ ਕਿਰਤ ਕਮਾਈ 'ਚ ਵਾਧਾ ਕਰੇ, ਇਹਨਾਂ ਨੂੰ ਤਰੱਕੀਆਂ ਬਖਸ਼ੇ, ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ। ਅੱਜ ਤਕਰੀਬਨ ਢਾਈ ਤਿੰਨ ਵਜੇ ਵਿਸ਼ਾਲ ਭਗਵਾਨ ਵਾਲਮੀਕੀ ਦੀ ਸ਼ੋਭਾ ਯਾਤਰਾ ਜੋ ਹੈ ਰਾਮਗੜੀਆ ਮਹੱਲੇ ਤੋਂ ਨ- ਅਹ ਆ ਰਹੀ ਹੈ। ਸੋ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇਸ ਵਿੱਚ ਵੱਧ ਚੜ੍ਹ ਕੇ ਆਪਾਂ ਭਾਗ ਲਈਏ ਔਰ ਆਪਣੇ ਜੀਵਨ ਨੂੰ ਸਫਲਾ ਬਣਾਈਏ। ਕੱਲ੍ਹ ਨੂੰ ਸੱਤ ਤਰੀਕ ਨੂੰ ਭਗਵਾਨ ਵਾਲਮੀਕੀ ਦਾ ਜਨਮ ਦਿਨ ਬੜੀ ਹੀ ਧੂਮਧਾਮ ਦੇ ਨਾਲ ਪ੍ਰਗਟ ਦਿਵਸ ਮਨਾਇਆ ਜਾ ਰਿਹਾ ਹੈ। ਉਸ ਵਿੱਚ ਵੀ ਆਪਣੀ ਸ਼ਮੂਲੀਅਤ ਪਾਓ ਔਰ ਪ੍ਰਭੂ ਦੇ ਗੁ- ਅਹ ਗੁਣ ਗਾਈਏ ਔਰ ਆਪਣੇ ਜੀਵਨ ਨੂੰ ਸਫਲਾ ਕਰਾਈਏ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਭਗਵਾਨ ਵਾਲਮੀਕੀ ਦੇ ਪ੍ਰਗਟ ਦਿਵਸ ਦੀਆਂ ਸਮੁੱਚੀ ਕੌਮ ਨੂੰ ਲੱਖ ਲੱਖ ਮੁਬਾਰਕਾਂ। ਅੱਜ ਸਾਡੇ ਸ਼ਹਿਰ ਦੇ ਰੀੜ੍ਹ ਦੀ ਹੱਡੀ ਸਫਾਈ ਸੇਵਕ ਜੋ ਸਾਡੇ ਹਨ, ਸਾਡੇ ਸਾਥੀ ਹਨ, ਉਹਨਾਂ ਨੇ ਅੱਜ ਬਹੁਤ ਹੀ ਰਲ ਮਿਲ ਕੇ ਇੱਥੇ ਚੌਂਕ ਵਿੱਚ ਲੰਗਰ ਦੀ ਵਿਵਸਥਾ ਕੀਤੀ ਹੈ, ਚਾਹ ਪਕੌੜਿਆਂ ਦੀ ਵਿਵਸਥਾ ਕੀਤੀ ਹੈ। ਵਾਹਿਗੁਰੂ ਭਗਵਾਨ ਵਾਲਮੀਕੀ ਜੀ ਇਹਨਾਂ ਦੀ ਕਿਰਤ ਕਮਾਈ 'ਚ ਵਾਧਾ ਕਰੇ, ਇਹਨਾਂ ਨੂੰ ਤਰੱਕੀਆਂ ਬਖਸ਼ੇ, ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ। ਅੱਜ ਤਕਰੀਬਨ ਢਾਈ ਤਿੰਨ ਵਜੇ ਵਿਸ਼ਾਲ ਭਗਵਾਨ ਵਾਲਮੀਕੀ ਦੀ ਸ਼ੋਭਾ ਯਾਤਰਾ ਜੋ ਹੈ ਰਾਮਗੜੀਆ ਮਹੱਲੇ ਤੋਂ ਨ- ਅਹ ਆ ਰਹੀ ਹੈ। ਸੋ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇਸ ਵਿੱਚ ਵੱਧ ਚੜ੍ਹ ਕੇ ਆਪਾਂ ਭਾਗ ਲਈਏ ਔਰ ਆਪਣੇ ਜੀਵਨ ਨੂੰ ਸਫਲਾ ਬਣਾਈਏ। ਕੱਲ੍ਹ ਨੂੰ ਸੱਤ ਤਰੀਕ ਨੂੰ ਭਗਵਾਨ ਵਾਲਮੀਕੀ ਦਾ ਜਨਮ ਦਿਨ ਬੜੀ ਹੀ ਧੂਮਧਾਮ ਦੇ ਨਾਲ ਪ੍ਰਗਟ ਦਿਵਸ ਮਨਾਇਆ ਜਾ ਰਿਹਾ ਹੈ। ਉਸ ਵਿੱਚ ਵੀ ਆਪਣੀ ਸ਼ਮੂਲੀਅਤ ਪਾਓ ਔਰ ਪ੍ਰਭੂ ਦੇ ਗੁ- ਅਹ ਗੁਣ ਗਾਈਏ ਔਰ ਆਪਣੇ ਜੀਵਨ ਨੂੰ ਸਫਲਾ ਕਰਾਈਏ। ਜੈ ਵਾਲਮੀਕੀ, ਹਰ ਹਰ ਵਾਲਮੀਕੀ।